ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel sran family ਤੇ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ ਮੇਰੇ ਭੈਣ ਭਰਾ? ਠੀਕ ਹੋ? ਵਧੀਆ, ਚੜ੍ਹਦੀ ਕਲਾ 'ਚ। ਆਪਾਂ ਵੀ ਵਧੀਆ ਜੀ, ਕਿਰਪਾ ਵਾਹਿਗੁਰੂ ਦੀ। ਲਓ ਜੀ, ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਤੁਹਾਡੇ ਰੂਬਰੂ ਹੋ ਰਹੇ ਹਾਂਗੇ ਤੇ ਅੱਜ ਦਿਖਾਉਂਦੇ ਆਪਾਂ ਹੋਰ ਸੋਹਣੇ ਸੋਹਣੇ ਸੂਟ ਮੇਰੀਆਂ ਭੈਣਾਂ ਵਾਸਤੇ, ਤੇ ਜਿਹੜੀਆਂ ਰੋਜ਼-ਰੋਜ਼ ਆਪਾਂ ਨੂੰ ਡਿਮਾਂਡ ਕਰਦੀਆਂ ਨੇ ਵੀ ਹੋਰ ਸੂਟ ਲੈ ਕੇ ਆਓ, ਹੋਰ ਸੋਹਣੇ ਜਿਹੇ ਸੂਟ ਹੋਰ ਲੈ ਕੇ ਆਓ। ਤੇ ਬਾਕੀ ਤੁਹਾਡਾ ਬਹੁਤ ਸਾਰਾ ਪਿਆਰ ਮਿਲ ਰਿਹਾ ਜੀ ਆਪਣੇ ਚੈਨਲ ਨੂੰ, ਤੇ ਬਹੁਤ ਬਹੁਤ ਧੰਨਵਾਦ ਆ ਜੀ ਤੁਹਾਡਾ, ਤਹਿ ਦਿਲੋਂ ਸ਼ੁਕਰੀਆ। ਤੇ ਬਾਕੀ ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆ ਨੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਨਵੀਂ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਤੁਹਾਡੇ ਕੋਲੇ ਪਹੁੰਚ ਜਾਵੇ। ਤੇ ਆਪਾਂ ਵੀਡੀਓ ਅਪਲੋਡ ਕਰਦੇ ਰਹਿੰਦੇ ਆ ਸੂਟਾਂ ਵਾਲੀਆਂ ਵੀ ਤੇ ਫੈਮਿਲੀ ਬਲੌਗ ਵੀ, ਤੇ ਤੁਸੀਂ ਉਹਨਾਂ ਨੂੰ ਇੰਜੋਏ ਕਰ ਸਕੋ। ਤੇ ਬਾਕੀ ਆਪਾਂ ਪਿਛਲੀਆਂ ਵੀਡੀਓ ਪਾਈਆਂ ਨੇ ਸੂਟਾਂ ਵਾਲੀਆਂ, ਕੁਛ ਆਪਾਂ ਸੂਟ ਵੀ ਆਪਾਂ ਦੁਕਾਨਾਂ ਤੇ ਜਾ ਕੇ ਵੀਡੀਓ ਪਾਉਂਦੇ ਹੁੰਦੇ ਆ, ਕੁਛ ਆਪਾਂ ਆਪ ਵੀ ਸੇਲ ਕਰਦੇ ਆ। ਆਪਣਾ ਆਨਲਾਈਨ ਆਫਲਾਈਨ ਦੋਨੇ ਤਰ੍ਹਾਂ ਦਾ ਕੰਮ ਹੈਗਾ। ਤੇ ਜੇ ਵੀ ਕਿਸੇ ਭੈਣ ਨੂੰ ਸੂਟ ਚਾਹੀਦਾ ਹੁੰਦਾ ਤਾਂ ਆਪਣੇ ਤੋਂ ਬਾਏ ਕਰ ਲਿਆ ਕਰੋ, ਜਾਂ ਕਿਸੇ ਵੀ ਤਰ੍ਹਾਂ ਦੀ ਵੈਰਾਈਟੀ ਕੁਛ ਵੀ ਚਾਹੀਦਾ ਹੁੰਦਾ ਤਾਂ ਆਪਾਂ ਨੂੰ ਮੈਸੇਜ ਕਰ ਦਿਆ ਕਰੋ, ਆਪਾਂ ਹਰੇਕ ਤਰ੍ਹਾਂ ਦਾ ਸੂਟ ਆ ਜਿਹੜਾ ਤੁਹਾਨੂੰ ਰੈਡੀ ਕਰਕੇ ਦੇ ਦੇਵਾਂਗੇ। ਤੇ ਬਾਕੀ ਹੁਣ ਜਿਹੜੇ ਅੱਜ ਵਾਲੇ ਆਪਾਂ ਕੁਝ ਸੂਟ ਦਿਖਾਉਂਦੇ ਆਂਗੇ, ਇਹ ਹੈਗੇ ਆ ਜਾਰਜਟ ਤੇ ਵੀ ਆ ਤੇ ਕੁਝ ਖਾਦੀ ਤੇ ਆ ਤੇ ਕੁਝ ਕਾਟਨ ਤੇ ਵੀ ਨੇਗੇ। ਹਾਂਜੀ, ਜਿਹੜੀ ਆਪਾਂ ਅੱਜ ਵਾਲੀ ਵੈਰਾਈਟੀ ਦਿਖਾਉਣ ਲੱਗੇ ਆ ਕੱਪੜਿਆਂ ਦੀ, ਆਪਾਂ ਯੂਨੀਕ ਜਿਹੀਆਂ ਚੀਜ਼ਾਂ ਲੈ ਕੇ ਆਉਂਦੇ ਹੁੰਦੇ ਆ ਹਮੇਸ਼ਾ ਹੀ। ਇਹ ਨਹੀਂ ਹੈਗਾ ਵੀ ਜਿਹੜੀ ਮਿਲੀ ਉਹੀ, ਜਿਹੜੀ ਪਰਸਨਲੀ ਆਪਾਂ ਨੂੰ ਵਧੀਆ ਲੱਗਦੇ ਆਪਾਂ ਉਹ ਚੀਜ਼ਾਂ ਚੱਕਦੇ ਹੁੰਦੇ ਆਂਗੇ। ਤੇ ਅੱਜ ਵੀ ਆਪਾਂ ਉਹੀ ਕਲਰ ਚੂਜ਼ ਕੀਤੇ ਨੇ, ਬਹੁਤ ਸੋਹਣੇ ਪ੍ਰਿੰਟ ਚੂਜ਼ ਕੀਤੇ ਨੇ। ਮੈਂ ਉਮੀਦ ਕਰਦੀ ਹਾਂ ਵੀ ਜਿਹੜੇ ਮੇਰੇ ਚੈਨਲ ਨਾਲ ਜੁੜੇ ਹੋਏ ਨੇ ਤੇ ਭੈਣਾਂ, ਉਹਨਾਂ ਨੂੰ ਵਧੀਆ ਲੱਗਣਗੇ, ਪਸੰਦ ਆਉਣਗੇ। ਤੇ ਚਲੋ ਜੀ, ਹੁਣ ਆਪਾਂ ਅੱਜ ਦੀ ਜਿਹੜੀ ਵੈਰਾਈਟੀ ਲੈ ਕੇ ਆਏ ਆ ਉਹ ਤੁਹਾਨੂੰ ਦਿਖਾਉਣ ਲੱਗੇ ਆ। ਇਹਨਾਂ ਦੇ ਵਿੱਚੋਂ ਭੈਣੇ ਇਹ ਆਪਣੇ ਕੋਲੇ ਸਿੰਗਲ ਸਿੰਗਲ ਜਾਂ ਦੋ ਦੋ ਪੀਸ ਹੀ ਨੇ। ਜਿਹਨੂੰ ਵੀ ਜਿਹੜਾ ਵੀ ਚਾਹੀਦਾ, ਪਲੀਜ਼ ਸਕਰੀਨਸ਼ਾਟ ਲੈ ਕੇ ਆਪਣੇ WhatsApp number ਤੇ ਭੇਜ ਦਿਓ। ਛੇਤੀ ਛੇਤੀ ਆਪਣਾ ਆਰਡਰ ਆ ਜਿਹੜਾ ਬੁੱਕ ਕਰ ਲਿਓ, ਕਿਉਂਕਿ ਦੁਬਾਰਾ ਨਾ ਤਾਂ ਉਹੋ ਜਿਹੀ ਪ੍ਰਿੰਟਿੰਗ ਆਉਂਦੀ ਹੈ, ਨਾ ਹੀ ਉਹੋ ਜਿਹੀ ਡਿਜ਼ਾਈਨਿੰਗ ਆਉਂਦੀ ਹੈ, ਨਾ ਹੀ ਉਹੋ ਜਿਹੇ ਕਲਰ ਆਉਂਦੇ ਆ, ਮੁਸ਼ਕਿਲ ਮਿਲਦੇ ਨੇ। ਤੇ ਫਿਰ ਬਾਅਦ ਚ ਜਦੋਂ ਸੇਲ ਹੋ ਜਾਂਦੇ ਆ, ਫਿਰ ਭੈਣਾਂ ਦੇ ਫੋਨ ਆਉਂਦੇ ਰਹਿੰਦੇ ਨੇ ਵੀ ਤੁਸੀਂ ਉਹਦੇ ਨਾਲ ਦਾ ਲਿਆ ਦਿਓ ਜੀ, ਐ ਹਨਾ, ਉਹ ਨਹੀਂ ਮਿਲਦੇ ਸੇਮ, ਬਹੁਤ ਔਖੇ ਮਿਲਦੇ ਆ। ਤੇ ਇਹ ਜਿਹੜੇ ਆਪਾਂ ਅੱਜ ਵਾਲੇ ਪਾਏ ਨੇ, ਬਹੁਤ ਹੀ ਸੋਹਣੇ ਜਿਹੇ ਰੰਗ ਨੇਗੇ। ਤੇ ਜਿਹੜਾ ਵੀ ਜਿਹਨੂੰ ਵੀ ਚਾਹੀਦਾ ਹੋਇਆ, ਸਕਰੀਨਸ਼ਾਟ ਲੈ ਕੇ ਆਪਣੇ WhatsApp number ਤੇ ਭੇਜ ਦਿਓ ਤੇ ਆਪਣਾ ਆਰਡਰ ਜਿਹੜਾ ਬੁੱਕ ਕਰ ਦਿਓ ਜੀ। ਤੇ ਕਿ ਤੁਸੀਂ ਛੇਤੀ ਛੇਤੀ ਆਪਣਾ ਆਰਡਰ ਆ ਜਿਹੜਾ ਬੁੱਕ ਕਰ ਦਿਓ। ਆਰਡਰ ਬੁੱਕ ਕਰਨ ਦੇ ਲਈ ਜਿਹੜਾ ਆਪਣਾ ਨੰਬਰ ਆ, WhatsApp number description box 'ਚ ਵੀ ਹੁੰਦਾ ਤੇ ਵੀਡੀਓ ਦੇ ਉੱਪਰ ਵੀ ਆਊਗਾ, ਤੁਸੀਂ ਉਹਦੇ ਉੱਤੇ ਮੈਸੇਜ ਕਰ ਦਿਓ, ਸਕਰੀਨਸ਼ਾਟ ਲੈ ਕੇ ਭੇਜ ਦਿਓ। ਬਾਕੀ ਜਿਹੜੀ ਇੱਕ ਗੱਲ ਜਿਹਦੇ ਵਿੱਚ ਹਰ ਇੱਕ ਭੈਣ ਆਪਾਂ ਨਾਲ ਹੁੰਦਾ ਵੀ ਹੈ ਨਾ, ਕੋਰੀਅਰ ਦਾ ਚਾਰਜਰ ਵੀ ਸਾਡਾ ਜਿਹੜਾ ਅਸੀਂ ਕੋਰੀਅਰ ਕਰਦੇ ਹਾਂ ਵੀਰੇ, 80 ਰੁਪਏ ਪਰ ਕੇਜੀ ਦੇ ਹਿਸਾਬ ਨਾਲ ਹੁੰਦਾਗਾ। ਉਹਦੇ ਵਿੱਚ ਸਾਡਾ ਕੁਛ ਵੀ ਨਹੀਂ ਹਨਾ ਪ੍ਰੋਫਿਟ ਜਾਂ ਕੁਛ ਵੀ, ਉਹ ਜਿੰਨੇ ਉਹਨਾਂ ਨੇ ਲੈਣੇ ਆ ਅਸੀਂ ਉਨੇ ਦੇਣੇ ਆ। ਮੈਂ ਹਰੇਕ ਵੀਡੀਓ ਦੇ ਵਿੱਚ ਇਹ ਗੱਲ ਭੈਣਾਂ ਨੂੰ ਬਾਰ-ਬਾਰ ਕਹਿੰਦੀ ਹੁੰਦੀ ਆ ਵੀ ਭੈਣੇ, ਇਹ 'ਚ ਸਾਡਾ ਕੋਈ ਮਾਰਜਨ ਨਹੀਂ ਹੈਗਾ, ਅਸੀਂ ਕੋਈ ਮਾਰਜਨ ਨਹੀਂ ਰੱਖਦੇ। ਅਸੀਂ ਦੂਜੇ ਸ਼ਹਿਰ 'ਚ ਜਾ ਕੇ ਕੋਰੀਅਰ ਕਰਾ ਕੇ ਆਉਣੇ ਆ ਤੇ 80 ਰੁਪਏ ਪਰ ਕੇਜੀ, 1 ਕਿਲੋ ਦੇ ਹਿਸਾਬ ਨਾਲ 80 ਰੁਪਏ ਲੱਗਦੇ ਆ ਭੈਣੇ, ਤੇ ਉਹਦੇ ਪਿੱਛੇ ਨਾ ਤੁਸੀਂ ਉਹ ਕਰਿਆ ਕਰੋ। ਤੇ ਬਾਕੀ ਹੈ ਨਾ, ਉਹ ਉਹਨਾਂ ਦੇ ਕੰਮ ਆ, ਜਿੰਨਾ ਉਹਨਾਂ ਨੇ ਸਾਤੋਂ ਲੈਣੇ ਆ ਅਸੀਂ ਉਨੇ ਹੀ ਦੇਣੇ ਆਗੇ। ਤੇ ਬਾਕੀ ਚਲੋ ਜੀ, ਸ਼ੁਰੂ ਕਰਦੇ ਹਾਂ ਅੱਜ ਦੇ ਸੋਹਣੇ ਸੋਹਣੇ ਸੂਟ। ਤੇ ਵੀਡੀਓ ਨੂੰ ਥੱਲੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਪਲੀਜ਼ ਇੱਕ ਵਾਰ ਦੱਸ ਦਿਆ ਕਰੋ ਵੀ ਤੁਹਾਨੂੰ ਆਪਣੀ ਕਲੈਕਸ਼ਨ ਕਿਵੇਂ ਲੱਗਦੀ ਆ। ਬਾਏ ਕਰਨਾ ਨਾ ਕਰਨਾ ਉਹ ਹਰੇਕ ਦੀ ਮਰਜ਼ੀ ਆਪਣੀ ਆ ਹਨਾ, ਵੀ ਇੱਕ ਵਾਰ ਤੁਸੀਂ ਸਾਨੂੰ ਰਿਸਪੌਂਸ ਦੇ ਦਿਆ ਕਰੋ ਵੀ ਹਾਂਜੀ ਵਧੀਆ ਨੇ ਜਾਂ ਨਹੀਂ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਬਾਕੀ ਚੈਨਲ ਨੂੰ ਆਪਣੇ ਨੂੰ ਕਰ ਲਿਓ ਜੀ ਸਬਸਕ੍ਰਾਈਬ ਪਲੀਜ਼, ਵੱਧ ਤੋਂ ਵੱਧ ਸਪੋਰਟ ਕਰੋ। ਸਰਾਂ ਫੈਮਿਲੀ ਆਪਣਾ ਚੈਨਲ ਆ ਤੇ ਬਾਕੀ ਤੁਸੀਂ ਵੀਡੀਓ ਦੇਖਦੇ ਰਹਿੰਦੇ ਹੋ। ਆਜੋ ਜੀ ਫਿਰ ਅੱਜ ਵਾਲੇ ਸੂਟ ਦਿਖਾਉਣੇ ਆ ਤੁਹਾਨੂੰ ਆਪਾਂ। ਇਹ ਜਿਹੜਾ ਪਹਿਲਾ ਸੂਟ ਹੈਗਾ, ਪਹਿਲਾਂ ਤਾਂ ਕਲਰ ਤੇ ਪ੍ਰਿੰਟਿੰਗ ਚੈੱਕ ਕਰ ਲਓ ਇਹਦੀ, ਬਹੁਤ ਸੋਹਣਾ ਬਣਿਆ ਹੋਇਆ ਜੀ। ਪਿਓਰ ਵਿਸਕੋਸ ਜਾਰਜੱਟ ਆ ਇਹ ਫੈਬਰਿਕ ਸੌਫਟ ਵਾਲਾ। ਚੈੱਕ ਕਰੋ ਪ੍ਰਿੰਟ ਤੇ ਕਲਰ, ਕਿੰਨੀ ਸੋਹਣੀ ਜਿਹੀ ਚੀਜ਼ ਹੈਗੀ, ਬਹੁਤ ਸੋਹਣਾ ਲੱਗੂਗਾ ਇਹ ਪਾਇਆ ਹੋਇਆ ਸੂਟ। ਜਦੋਂ ਬਣ ਕੇ ਰੈਡੀ ਹੋ ਗਿਆ ਤੇ ਤੁਹਾਨੂੰ ਕੋਈ ਨਹੀਂ ਕਹੂਗਾ ਵੀ ਇਹਦਾ ਰੇਟ ਆ ਜਿਹੜਾ ਇੰਨਾ ਲੋ ਪ੍ਰਾਈਸ ਹੈਗਾ। ਤੁਸੀਂ ਮੇਰੇ ਵੀਅਰ ਕੀਤਾ ਦੇਖਿਆ, ਇਹ ਬਲੈਕ ਸੂਟ ਦੀ ਬਹੁਤ ਡਿਮਾਂਡ ਆਈ ਸੀ। ਇਹ ਸੂਟ ਆਪਾਂ ਲੈ ਕੇ ਆਏ ਸੀ ਜਦੋਂ ਇਹਨਾਂ ਦੀ ਬਹੁਤ ਸੇਲ ਹੋਈ ਸੀ ਤੇ ਇਹ ਸੂਟ ਦੁਬਾਰਾ ਮਿਲਣੋਂ ਹਟ ਗਏ ਹੁਣ। ਇਹਨਾਂ ਦੀ ਬਹੁਤ ਭੈਣਾਂ ਨੇ ਆਰਡਰ ਕਰੀ ਸੀ ਇਹ ਸੂਟ ਤੇ ਆਪਾਂ ਖੁਦ ਵੀ ਸਟਿਚ ਕਰਵਾਏ ਨੇ ਤੇ ਪਾਏ ਦਾ ਨਾ ਬਿਲਕੁਲ ਵੀ ਪਤਾ ਨਹੀਂ ਲੱਗਦਾ, ਇੰਨਾ ਲਾਈਟ weight ਕੱਪੜਾ। ਤੇ ਇਹ ਕੱਪੜਾ ਉਸ ਤੋਂ ਵੀ ਕਿਤੇ ਜ਼ਿਆਦਾ ਵਧੀਆ ਹੈਗਾ। ਤੇ ਇਹ ਵਾਲਾ ਸੂਟ ਦਾ ਕਲਰ ਡਿਜ਼ਾਈਨ ਚੈੱਕ ਕਰੋ ਤੁਸੀਂ, ਬਹੁਤ ਜ਼ਿਆਦਾ ਸੋਹਣਾ ਸੂਟ ਆ ਇਹ, ਬਹੁਤ ਪਿਆਰਾ ਜਿਹਾ ਯੂਨੀਕ ਜਿਹਾ ਕਲਰ ਆ ਇਹਦਾ ਤੇ ਬਹੁਤ ਸੋਹਣਾ ਜਿਹਾ ਪ੍ਰਿੰਟ ਹੈਗਾ। ਤੇ ਚੈੱਕ ਕਰ ਲਓ, ਪਿਓਰ ਵਿਸਕੋਸ ਜਾਰਜੱਟ ਕੱਪੜਾ ਹੈਗਾ ਜੀ ਇਹ, ਪਿਓਰ ਵਿਸਕੋਸ ਜਾਰਜ। ਸੀਰੀਅਸਲੀ ਮੈਂ ਤੁਹਾਨੂੰ ਕਹਿ ਰਹੀ ਹਾਂ ਵੀ ਬਹੁਤ ਸੋਹਣਾ ਫੈਬਰਿਕ ਆ। ਤੇ ਜੇ ਕਿਸੇ ਨੂੰ ਚਾਹੀਦਾ ਤਾਂ ਪਲੀਜ਼ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਭੇਜ ਦਿਓ ਤੇ ਆਪਣਾ ਆਰਡਰ ਛੇਤੀ ਛੇਤੀ ਬੁੱਕ ਕਰ ਲਓ ਜੀ। ਨੈਕਸਟ ਸੂਟ ਦਿਖਾਉਂਦੇ ਆ ਤੁਹਾਨੂੰ, ਇਹ ਵਾਲਾ ਹੈਗਾ ਜੀ ਨੈਕਸਟ ਸੂਟ, ਸਿੱਧਾ ਕਰਕੇ ਦਿਖਾਉਂਦੇ ਆ। ਇਹ ਵੀ ਹੈਗਾ ਪਿਓਰ ਵਿਸਕੋਸ ਦਾ ਜਾਰਜੱਟ, ਬਹੁਤ ਸੋਹਣੀ ਜਾਰਜੱਟ ਆ, ਸੀਰੀਅਸਲੀ ਬਹੁਤ ਸੋਹਣੀ ਜਾਰਜੱਟ ਆ ਗਈ। ਪਹਿਲਾਂ ਲਓ ਚੈੱਕ ਕਰੋ ਤੁਸੀਂ ਡਿਜ਼ਾਈਨਿੰਗ ਤੇ ਇਹਦੀ ਪ੍ਰਿੰਟਿੰਗ, ਇੰਨਾ ਸੋਹਣਾ ਪੀਸ ਆ ਨਾ ਇਹ, ਸੱਚੀ ਬਹੁਤ ਜ਼ਿਆਦਾ ਸੋਹਣਾ ਪੀਸ ਹੈਗਾ। ਤੇ ਮੈਂ ਜਦੋਂ ਲੈ ਕੇ ਆਈ ਨਾ ਘਰੇ ਵੀ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਇਆ। ਤੇ ਇਹਦਾ ਨੇੜੇ ਤੋਂ ਦਿਖਾਉਣੀ ਆ ਮੈਂ ਤੁਹਾਨੂੰ, ਦੇਖੋ ਪ੍ਰਿੰਟਿੰਗ ਤੇ ਕਲਰ ਕਿੰਨਾ ਸੋਹਣਾ ਕੰਬੀਨੇਸ਼ਨ ਹੈਗਾ, ਚੈੱਕ ਕਰੋ।
ਓਏ ਹਾਂਜੀ, ਜਿਹੜਾ ਨੈਕਸਟ ਸੂਟ ਹੈਗਾ ਉਹ ਆਹ ਵਾਲਾ। ਤੁਸੀਂ ਕਲਰ ਤੇ ਡਿਜ਼ਾਈਨ ਚੈੱਕ ਕਰ ਲਓ ਪਹਿਲਾਂ, ਮੈਂ ਨੇੜੇ ਕਰਕੇ ਦਿਖਾ ਦਿੰਦੀ ਆ ਤੁਹਾਨੂੰ। ਇਹ ਵੀ ਪਿਓਰ ਵਿਸਕੋਸ ਦਾ ਗਾ, ਬਹੁਤ ਸੋਹਣੀ ਨਾ ਫੈਬਰਿਕ ਸੌਫਟ ਵਾਲੀ ਦੇਖੋ, ਉਹ ਨਹੀਂ ਹੈਗੀ ਵੀ ਇਹ ਲੜੂ। ਤੇ ਇਹਦੇ ਕਲਰ ਡਿਜ਼ਾਈਨ ਬਹੁਤ ਸੋਹਣਾ ਚੀਜ਼ ਆ ਜੀ। ਆਲ ਓਵਰ ਸੂਟ ਬਣੂਗਾ, ਬਹੁਤ ਸੋਹਣਾ ਲੱਗੂਗਾ। ਤੁਸੀਂ ਮੈਚਿੰਗ ਕਰਨਾ, ਮੈਚਿੰਗ ਵੀ ਕਰ ਸਕਦੇ ਹੋ, ਇਹ ਤੁਹਾਡੀ ਆਪਣੀ ਨਾ ਇੱਛਾ ਗੀ, ਜਿੱਦਾਂ ਵੀ ਤੁਹਾਨੂੰ ਚੰਗਾ ਲੱਗਦਾ। ਤੇ ਬਾਕੀ ਪਰਸਨਲੀ ਬਹੁਤ ਸੋਹਣਾ ਸੂਟ ਆ, ਮੈਨੂੰ ਬਹੁਤ ਜ਼ਿਆਦਾ ਪਸੰਦ ਨੇ। ਸਾਰੇ ਸੂਟ ਬਹੁਤ ਸੋਹਣੇ ਨੇ, ਅੱਜ ਵਾਲੀ ਕਲੈਕਸ਼ਨ ਸਾਰੀ ਬਹੁਤ ਸੋਹਣੀ ਆ ਸੀਰੀਅਸਲੀ। ਤੇ ਇਹ ਵੱਡੇ ਪਣੇ ਦੇ ਸੂਟ ਨੇ। ਹਾਂਜੀ, ਇੱਕ ਮੈਂ ਇਹ ਗੱਲ ਦੱਸ ਦਿੰਦੀ ਆ, ਇਹ ਵੱਡੇ ਪਣੇ ਦੇ ਸੂਟ ਨੇ, 3.5 3 ਮੀਟਰ ਤੇ ਫੁੱਲ ਸੂਟ ਪੂਰਾ ਵਧੀਆ ਬਣੂਗਾ। ਤੇ ਬਾਕੀ ਆ ਦੇਖ ਲਓ ਤੁਸੀਂ, ਇੱਕ ਵਾਰ ਆਪਾਂ ਫੇਰ ਦਿਖਾ ਦਿੰਨੇ ਆਗੇ ਤੁਹਾਨੂੰ। ਤੇ ਜੇ ਕਿਸੇ ਭੈਣ ਨੂੰ ਚਾਹੀਦਾ ਜੀ, ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਕੱਪੜੇ ਦੀ ਜ਼ਿੰਮੇਵਾਰੀ ਆਪਣੀ ਆ ਤੇ ਲੈਣ ਦੀ ਜ਼ਿੰਮੇਵਾਰੀ ਤੁਹਾਡੀ ਹੈ ਜੀ। ਤੇ ਤੁਸੀਂ ਸੂਟ ਆਰਡਰ ਕਰਦੇ ਜਾਓ ਸਕਰੀਨਸ਼ਾਟ ਲੈ ਕੇ। ਅਗਲਾ ਸੂਟ ਦਿਖਾਉਂਦੇ। ਓਕੇ, ਹਾਂਜੀ, ਨੈਕਸਟ ਸੂਟ ਦਿਖਾਉਂਦੇ ਆ। ਇਹ ਵਾਲਾ ਸੂਟ ਚੈੱਕ ਕਰੋ, ਇਹਦਾ ਕਲਰ ਪ੍ਰੋਪਰ ਆ ਰਿਹਾ ਕੈਮਰੇ 'ਚ? ਹਾਂ। ਨੈਕਸਟ ਸੂਟ ਹੈਗਾ ਜੀ ਆਪਣਾ ਇਹ ਵਾਲਾ, ਨੰਬਰ ਤੀਜਾ। ਤੇ ਇਹ ਹੈਗਾ ਨਾ ਪਿੰਕ ਕਲਰ, ਰਾਣੀ ਪਿੰਕ ਕਲਰ, ਤੇ ਵਿੱਚ ਨੇੜੇ ਤੋਂ ਮਾੜਾ ਜਿਹਾ ਕਰ ਦਿੰਦੀ ਆ। ਆਹ ਪ੍ਰਿੰਟ ਆ ਤੇ ਆਹ ਹੈਗੇ ਨੇ ਕਲਰ, ਸਹੀ ਆ ਰਹੇ ਨੇ ਇਹ ਵਿੱਚ। ਤੇ ਇਹ ਹੈਗਾ ਜੀ ਸੂਟ ਤੀਜਾ ਨੰਬਰ, ਇਹ ਵੀ ਵਿਸਕੋਸ ਪਿਓਰ ਜਾਰਜਟ ਦਾ। ਤੁਸੀਂ ਸੂਟ ਚੈੱਕ ਕਰੋ, ਇੰਨਾ ਸੋਹਣਾ ਕਲਰ ਆ ਨਾ ਇਹ ਵਾਲੇ ਸੂਟ ਦਾ, ਬਹੁਤ ਪਿਆਰਾ। ਇਹ ਇੱਕੋ ਹੀ ਸੂਟ ਸੀ, ਉੱਥੇ ਵੀ ਇੱਕੋ ਹੀ ਸੂਟ ਸੀ ਤੇ ਆਪਾਂ ਇਹਨੂੰ ਲੈ ਆਏ, ਛੱਡਣ ਨੂੰ ਜੀ ਨਹੀਂ ਕਰਿਆ ਹੈਗਾ। ਤੇ ਬਹੁਤ ਸੋਹਣਾ ਸੂਟ ਆ ਹਨਾ, ਪਰਸਨਲੀ ਬਹੁਤ ਜ਼ਿਆਦਾ ਸੋਹਣਾ ਸੂਟ ਆ ਦੇਖੋ। ਤੇ ਇਹ ਇੱਕੋ ਹੀ ਆ, ਜਿੱਥੋਂ ਲੈ ਕੇ ਆਏ ਆਪਾਂ ਉੱਥੋਂ ਵੀ ਇੱਕ ਹੀ ਸੀ ਹੈਗਾ, ਹੋਰ ਨਹੀਂ ਹੈਗਾ ਇਹਦੇ 'ਚ। ਤੇ ਜੇ ਕਿਸੇ ਭੈਣ ਨੂੰ ਚਾਹੀਦਾ ਤੇ ਛੇਤੀ ਛੇਤੀ ਆਪਦਾ ਆਰਡਰ ਕਰੋ ਤੇ ਆਪਾਂ ਨੂੰ WhatsApp number ਤੇ ਭੇਜ ਦਿਓ ਜੀ। ਤੇ ਬਹੁਤ ਲੋ ਪ੍ਰਾਈਸ ਸੂਟ ਨੇ ਇਹ, ਇਹ ਗੱਲ ਨਹੀਂ ਹੈਗੀ ਵੀ ਕੋਈ ਜ਼ਿਆਦਾ ਕੋਸਟਲੀ ਸੂਟ ਨੇ, ਬਿਲਕੁਲ ਇੰਨੇ ਸੋਹਣੇ ਸੂਟ ਇੰਨੇ ਘੱਟ ਰੇਟਾਂ 'ਚ ਨਹੀਂ ਮਿਲਦੇ। ਹਾਂਜੀ, ਨੰਬਰ ਅੱਗੇ 4, ਚੌਥਾ ਸੂਟ ਆ ਗਿਆ। ਇਹ ਵਾਲੇ ਸੂਟ ਦਾ ਵੀ ਕਲਰ ਚੈੱਕ ਕਰੋ ਤੁਸੀਂ, ਕਿੰਨਾ ਸੋਹਣਾ ਕਲਰ ਆ, ਔਰੇਂਜ ਜਿਹਾ ਕਲਰ ਆ, ਲਾਈਟ ਔਰੇਂਜ ਆ। ਪ੍ਰਿੰਟਿੰਗ ਚੈੱਕ ਕਰੋ ਕਿੰਨੀ ਸੋਹਣੀ ਆ ਦੇਖੋ। ਇਹ ਵੀ ਪਿਓਰ ਵਿਸਕੋਸ ਦਾ ਗਾ ਤੇ ਉਹੀ 3.5 ਮੀਟਰ।
ਵੱਡੇ ਪਣੇ ਦੇ ਸੂਟ ਨੇਗੇ ਇਹ ਸਾਰੇ, 3.5 ਮੀਟਰ ਨੇਗੇ ਤੇ ਇਹ ਵੀ ਬਹੁਤ ਸੋਹਣਾ ਸੂਟ ਆ ਤੇ ਬਹੁਤ ਸੋਹਣੇ ਕਲਰ ਆ ਇਹਦੇ ਵਿੱਚ। ਦੇਖੋ ਜੀ, ਬਹੁਤ ਪਿਆਰਾ ਹੈ ਵੀ। ਜਿਹਨੂੰ ਵੀ ਚਾਹੀਦਾ ਤੇ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਭੇਜ ਦਿਓ, ਆਰਡਰ ਕਰ ਦਿਓ ਜੀ ਛੇਤੀ ਛੇਤੀ। ਆਪਣੇ ਕੋਲੇ ਇਹ ਇੱਕ ਜਾਂ ਦੋ ਦੋ ਪੀਸ ਨੇ, ਮੋਸਟਲੀ ਤਾਂ ਇੱਕੋ ਹੀ ਨੇ, ਇੱਕ ਇੱਕ ਹੀ ਆ ਸਾਰਿਆਂ ਦੇ ਵਿੱਚ, ਜ਼ਿਆਦਾ ਨਹੀਂ ਹੈਗੇ। ਅਗਲਾ ਸੂਟ ਹੈਗਾ ਆਹ ਵਾਲਾ, ਇਹ ਵੀ ਇੰਨਾ ਸੋਹਣਾ ਸੂਟ ਆ ਨਾ, ਸੀਰੀਅਸਲੀ ਬਹੁਤ ਸੋਹਣਾ, ਤੁਸੀਂ ਚੈੱਕ ਕਰੋ। ਇਹਦਾ ਕਲਰ ਜਿਹਾ ਹੀ ਇੰਨਾ ਸੋਹਣਾ ਤੇ ਪ੍ਰਿੰਟਿੰਗ ਜੀ ਬਹੁਤ ਸੋਹਣੀ ਆ। ਮੈਂ ਤੁਹਾਨੂੰ ਕੋਲੇ ਕਰਕੇ ਦਿਖਾਉਣੀ ਆ ਕੈਮਰੇ ਦੇ। ਦੇਖੋ ਆਹ ਵਾਲੀ ਚੀਜ਼ ਆ ਇਹ, ਤੇ ਇਹ ਵੀ ਪਿਓਰ ਵਿਸਕੋਸ ਦਾ ਗਾ, ਆਉਂਦਾ ਪ੍ਰੋਪਰ। ਬਹੁਤ ਸੋਹਣਾ ਸੂਟ ਹੈ ਇਹ ਵੀ, ਕਲਰ ਜੇ ਵੀ ਇਹਦੇ ਬਹੁਤ ਪਿਆਰੇ ਨੇਗੇ। ਤੇ ਚਾਹੀਦਾ ਜਿਹਨੂੰ ਵੀ ਭੈਣ ਨੂੰ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ ਆਪਾਂ ਨੂੰ, ਤੇ ਆਪਣਾ ਆਰਡਰ ਜਿਹੜਾ ਬੁੱਕ ਕਰਦੇ ਜਾਓ ਨਾਲ ਦੀ ਨਾਲ। ਤੇ ਨੈਕਸਟ ਕਲਰ ਹੈਗਾ ਬਹੁਤ ਸੋਹਣਾ ਟਮਾਟਰੀ ਜਿਹਾ, ਬਾਹਲਾ ਸੋਹਣਾ ਪ੍ਰਿੰਟ ਹੈ ਇਹਦਾ ਵੀ। ਦੇਖੋ ਬਹੁਤ ਸੋਹਣਾ ਨਾ ਟਮਾਟਰੀ ਜਿਹਾ ਕਲਰ ਆ, ਹੋਰ ਹੀ ਸੋਹਣਾ ਜਿਹਾ ਕਲਰ, ਪਤਾ ਨਹੀਂ ਕਿਵੇਂ ਜਕਾ ਹੁਣ ਤੁਹਾਨੂੰ ਮੈਂ। ਤੇ ਇਹ ਵੀ ਪਿਆਰਾ ਬਹੁਤ ਹੈ, ਇਹ ਵੀ ਵਿਸਕੋਸ ਜਾਰਜਟ ਦਾ ਹੀ ਹੈ। ਇਹ ਜਾਰਜਟ ਦੇ ਸੂਟ ਸੀ ਜਿਹੜੇ ਆਪਣੀ ਸੇਲ ਬਹੁਤ ਹੋਏ ਨੇਗੇ, ਤੇ ਕਿਉਂਕਿ ਦੁਬਾਰਾ ਦੁਬਾਰਾ ਡਿਮਾਂਡ ਆਉਂਦੀ ਰਹਿੰਦੀ ਹੈ। ਇੱਕ ਤਾਂ ਇਹਨਾਂ ਦਾ ਰੇਟ ਨਹੀਂ ਇੰਨਾ ਹੁੰਦਾ, ਇੱਕ ਇਹ ਪਾਏ ਇੰਨੇ ਕੁ ਜ਼ਿਆਦਾ ਸੋਹਣੇ ਲੱਗਦੇ ਹੁੰਦੇ ਨੇ ਨਾ ਵੀ ਕੋਈ ਲੱਗਦਾ ਹੀ ਨਹੀਂ ਵੀ ਇੰਨੇ ਘੱਟ ਪ੍ਰਾਈਸ ਵਾਲਾ ਇਹ ਸੂਟ ਆ। ਨੇੜੇ ਤੋਂ ਦੇਖ ਲਓ ਮਾੜਾ ਜਿਹਾ ਇਹਦਾ ਪ੍ਰਿੰਟ ਵਗੈਰਾ, ਵਿੱਚ ਬਲੈਕ ਇਹਦਾ ਜਿਹੜੀ ਪ੍ਰਿੰਟਿੰਗ ਆ ਉਹ ਬਲੈਕ ਕਲਰ ਦੀ ਆ। ਤੇ ਇਹ ਸਿੰਗਲ ਸਿੰਗਲ ਨੇ ਜੀ ਆਪਣੇ ਕੋਲੇ ਸੂਟ, ਜਿਹਨੂੰ ਵੀ ਚਾਹੀਦੇ ਨੇ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ। ਆਪਣੇ ਆਰਡਰ ਨੇ ਜਿਹੜੇ ਬੁੱਕ ਕਰਦੇ ਜਾਇਓ, ਨੰਬਰ ਆਪਣਾ ਡਿਸਕ੍ਰਿਪਸ਼ਨ 'ਚ ਵੀ ਹੈਗਾ ਤੇ ਆਪਣਾ ਸਕਰੀਨ ਤੇ ਵੀ ਸ਼ੋ ਹੋਊਗਾ ਤੁਹਾਨੂੰ। ਨੈਕਸਟ ਸੂਟ ਚੈੱਕ ਕਰੋ। ਸਿੱਧ ਪੁੱਠ ਕਿਹੜੀ ਹੈ ਇਹਦੀ? ਆਹ ਵਾਲੀ ਆ ਸਿੱਧਾ। ਅਗਲਾ ਸੂਟ ਦੇਖੋ ਜੀ, ਇਹ ਵੀ ਇੰਨਾ ਸੋਹਣਾ ਪ੍ਰਿੰਟ ਆ ਨਾ ਇਹਦਾ, ਬਹੁਤ ਪਿਆਰਾ। ਤੇ ਇਹਦੇ ਵਿੱਚ ਥੋੜੇ ਥੋੜੇ ਡਾਟਸ ਨੇਗੇ, ਆ ਦੇਖੋ ਛੋਟੇ ਛੋਟੇ ਜਿਹੇ ਨੇ ਇਹ ਲੀਵਸ ਜੇ ਡਿਜ਼ਾਈਨ ਦਾ ਪੱਤਿਆ ਜਾਂਦਾ, ਤੇ ਵਿੱਚ ਥੋੜੇ ਥੋੜੇ ਬਰੀਕ ਜਿਹੇ ਡਾਟਸ ਨੇਗੇ ਇਹਦੇ ਵਿੱਚ। ਤੇ ਲਓ ਚੈੱਕ ਕਰੋ ਤੁਸੀਂ ਏਦਾਂ, ਇਹ ਵੀ ਬਹੁਤ ਸੋਹਣਾ ਗਾ, ਸੀਰੀਅਸਲੀ ਬਹੁਤ ਜ਼ਿਆਦਾ ਸੋਹਣਾ ਸੂਟ ਆ। ਜਿਹਨੂੰ ਵੀ ਚਾਹੀਦਾ ਹਨਾ ਆਰਡਰ ਕਰ ਦਿਓ ਜੀ ਆਪਾਂ ਨੂੰ। ਨੈਕਸਟ ਹੈਗਾ ਬਲੈਕ ਕਲਰ, ਆਲ ਟਾਈਮ ਹਮੇਸ਼ਾ ਸਾਰਿਆਂ ਦਾ ਫੇਵਰੇਟ ਹੁੰਦਾ ਬਲੈਕ, ਤੇ ਇਹ ਬਲੈਕ ਹੈ ਵੀ ਪੂਰਾ ਅੱਤ ਸੂਟ ਆ ਸਿਰਾ ਹੀ। ਦੇਖੋ ਕਿੰਨਾ ਸੋਹਣਾ ਸੂਟ ਆ। ਇਹਦੇ ਵਿੱਚ ਨਾ ਗੋਲਡਨ ਕਲਰ ਦੇ ਆਹ ਨੇਗੇ ਡਿਜ਼ਾਈਨਿੰਗ ਜੀ, ਤੇ ਫਲਾਰ ਬਣੇ ਹੋਏ ਨੇ, ਬਹੁਤ ਸੋਹਣੀ ਚੀਜ਼ ਆ ਇਹ ਤੇ ਸ਼ਾਈਨ ਆ ਵਿੱਚ, ਤੇ ਨਾਈਟ ਜਿਵੇਂ ਪਾਉਣਾ ਹੋਵੇ ਆਪਾਂ ਬਹੁਤ ਸੋਹਣਾ ਗਾ, ਪਾਰਟੀ ਵੇਅਰ ਜਿਹਾ ਸੂਟ ਬਣ ਜਾਂਦਾ ਤੇ ਰੇਟ ਜਮੇ ਲੋ ਪ੍ਰਾਈਸ ਤੇ ਬਹੁਤ ਸੋਹਣੇ ਸੂਟ ਨੇ ਇਹ। ਸਾਰੇ ਵੱਡੇ ਪਣੇ ਦੇ ਨੇ, 3.5 3 ਮੀਟਰ ਦੇ, ਕੋਈ 4 ਦਾ ਵੀ ਹੋ ਸਕਦਾ ਗਾ ਤੇ ਪ੍ਰੋਪਰ ਸੂਟ ਦੇ ਜਿਵੇਂ ਵੱਡੇ ਪਣੇ ਦੇ ਹੁੰਦੇ ਨੇ ਆਪਣੇ, ਤੇ ਬਹੁਤ ਸੋਹਣੇ ਨੇ ਜੀ। ਆਹ ਦੇਖੋ ਬਲੈਕ ਕਲਰ ਦਾ ਗਾ ਇਹ ਤੇ ਵਿੱਚ ਇਹਦੇ ਗੋਲਡਨ ਕਲਰ ਦੇ ਡਾਟਸ ਨੇ ਤੇ ਫਲਾਰ ਨੇ ਪਿੰਕ ਕਲਰ ਦੇ। ਇਹ ਵੀ ਬਹੁਤ ਪਿਆਰਾ ਗਾ ਤੇ ਜਿਹਨੂੰ ਵੀ ਚਾਹੀਦਾ ਭੈਣ ਨੂੰ ਇੰਨੇ ਘੱਟ। ਹਾਂਜੀ, ਇਹ ਆਪਣੇ ਕੋਲੇ ਵਿਸਕੋਸ ਦੇ ਹੈਗੇ ਆ 7-8 ਸੂਟ, ਤੁਹਾਨੂੰ ਸਾਰੇ ਦਿਖਾਤੇ ਤੇ ਜਮਾ ਆਏ ਆ ਪੂਰੇ ਘੈਂਟ। ਲਓ ਅਗਲਾ ਦਿਖਾਉਂਦੇ ਆ ਹੁਣ ਤੁਹਾਨੂੰ। ਇਹ ਹੈਗਾ ਕਾਟਨ ਦੇ ਵਿੱਚ। ਇਹ ਕਾਟਨ ਨਾ ਆਪਾਂ ਪਹਿਲਾਂ ਵੀ ਲੈ ਕੇ ਆਏ ਸੀਗੇ। ਇਹ ਆਪਾਂ ਪਹਿਲਾਂ ਵੀ ਸੂਟ ਮੈਂ ਤੁਹਾਨੂੰ ਵੀਡੀਓ 'ਚ, ਤੁਸੀਂ ਜਿਨ੍ਹਾਂ ਨੇ ਵੀਡੀਓ ਆਪਣੀ ਦੇਖੀ ਹੋਣੀ ਉਹਨਾਂ 'ਚ ਦੇਖੀ ਹੋਣਗੇ, ਇਹਦੇ ਨਾਲ ਦੇ ਸੂਟ ਆਪਣੇ ਜਿੰਨੇ ਵੀ ਸੀ ਸਾਰੇ ਸੇਲ ਹੋ ਗਏ ਤੇ ਇਹ ਆਪਾਂ ਦੁਬਾਰਾ ਫੇਰ ਲੈ ਕੇ ਆਏ ਹਾਂ ਕਿਉਂਕਿ ਇਹਦੀ ਡਿਮਾਂਡ ਫੇਰ ਆਈ ਸੀ। ਕਾਟਨ ਸੋਹਣੀ ਬਹੁਤ ਜ਼ਿਆਦਾ ਆ ਇਹ ਤੇ ਆਪਾਂ ਨਾ ਇਹ ਘਰੇ ਧੋ ਕੇ ਦੇਖੀ ਸੀ ਕਾਟਨ, ਜਿਹੜੀ ਕਈ ਵਾਰ ਕਾਟਨ ਧੋਣ ਤੋਂ ਬਾਅਦ ਡੱਲ ਜੀ ਪੈ ਜਾਂਦੀ ਆ, ਇਹ ਉਹ ਚੀਜ਼ ਨਹੀਂ। ਤੇ ਇਹਦਾ ਪ੍ਰਿੰਟ ਹੈਗਾ, ਇਹਦਾ ਕਲਰ ਹੈਗਾ ਲੈਮਨ ਜਿਹਾ, ਬਹੁਤ ਸੋਹਣਾ ਲੈਮਨ ਆ, ਉਹ ਨਹੀਂ ਹੈਗਾ। ਤੇ ਇਹਦੇ ਨਾਲ ਆਫ ਵਾਈਟ ਸਲਵਾਰ ਲਾਈ ਸੀ ਆਪਾਂ ਪਹਿਲਾਂ, ਚਿਕਨ ਦੀਆਂ ਸਲਵਾਰਾਂ ਲਾਈਆਂ ਸੀ ਆਫ ਵਾਈਟ ਤੇ ਆਪਣੇ ਸੇਲ ਹੋ ਗਏ ਸੀ। ਹੁਣ ਇਹ ਪੂਰਾ ਸੂਟ ਵੀ ਮਿਲੂਗਾ ਤੁਹਾਨੂੰ, ਜੇ ਤੁਸੀਂ ਸਲਵਾਰ ਲਾਉਣੀ ਹੈ ਨਾਲ ਆਫ ਵਾਈਟ ਚਿਕਨ ਦੀ ਜਾਂ ਪਲੇਨ ਉਵੇਂ ਵੀ ਲੱਗ ਜੂ, ਆਪਣੇ ਕੋਲੇ ਫੈਬਰਿਕ ਹੈਗਾ। ਤੇ ਇਹ ਫਿਲਹਾਲ ਸੂਟ ਆ ਸਾਰਾ, ਦੇਖ ਲਓ ਜੀ, ਪਿਓਰ ਕਾਟਨ, ਪਿਓਰ ਕਾਟਨ ਹੈ। ਇਹਦੇ ਨਾਲ ਦਾ ਪਹਿਲਾਂ ਆਪਣੇ ਸੇਲ ਹੋ ਗਿਆ, ਆਪਾਂ ਦੁਬਾਰਾ ਲੈ ਕੇ ਆਏ ਆ, ਦੁਬਾਰਾ ਇਹ ਮਿਲ ਗਿਆ ਆਪਾਂ ਨੂੰ, ਮਿਲਦਾ ਨਹੀਂ ਹੁੰਦਾ ਨਹੀਂ। ਇੱਕ ਆਹ ਲੈ ਕੇ ਆਇਆ ਜੀ ਆਪਾਂ ਹੋਰ ਕਾਟਨ ਚ, ਇਹਦਾ ਕਲਰ ਜਿਹਾ ਬਹੁਤ ਪਿਆਰਾ ਇਹਦਾ ਵੀ। ਜਮਾ ਲੋ ਪ੍ਰਾਈਸ ਸੂਟ ਨੇ ਜੀ, ਸੱਚੀ ਸੀਰੀਅਸਲੀ ਬਹੁਤ ਲੋ ਪ੍ਰਾਈਸ। ਆਹ ਹੈ ਕਲਰ ਆ, ਇਹਦੇ ਵਿੱਚ ਬਲੈਕ ਜਿਹਾ ਡਿਜ਼ਾਈਨ ਹੈਗਾ, ਇਹ ਵੀ ਪਿਓਰ ਕਾਟਨ ਦਾ ਹੈਗਾ, ਬਹੁਤ ਸੋਹਣੀ ਕਾਟਨ ਆ, ਬਹੁਤ ਪਿਆਰੀ। ਜਿਹਨੂੰ ਚਾਹੀਦਾ ਛੇ ਛੇ ਸਕਰੀਨਸ਼ਾਟ ਲੈ ਕੇ ਭੇਜ ਦਿਓ ਤੇ ਆਪਦੇ ਆਰਡਰ ਨੇ ਜਿਹੜੇ ਬੁੱਕ ਕਰਦੇ ਜਾਇਓ ਤੇ ਦੁਬਾਰਾ ਨਹੀਂ ਮਿਲਣੇ। ਹਾਂਜੀ, ਆਹ ਹੈਗਾ ਆਪਣਾ ਖਾਦੀ ਸਿਲਕ ਦਾ, ਉਹ ਖਾਦੀ ਕਾਟਨ ਸੌਰੀ, ਇਹ ਹੈਗਾ ਖਾਦੀ ਕਾਟਨ ਦਾ। ਆਪਣੇ ਕੋਲੇ ਨਾ ਇਹ 'ਚ ਹੈਗੇ ਸੀ ਦੋ ਤਿੰਨ ਡਿਜ਼ਾਈਨ ਜੇ, ਪਰ ਫਿਲਹਾਲ ਮੈਨੂੰ ਇਹੀ ਜ਼ਿਆਦਾ ਚੰਗਾ ਲੱਗਿਆ। ਇਹ ਹੈਗਾ ਖਾਦੀ ਕਾਟਨ, ਪਿੰਕ ਜਿਹਾ ਕਲਰ ਹੈਗਾ ਇਹਦਾ, ਵਿੱਚ ਆ ਚਿੱਲੀ ਬਣੀਆਂ ਹੋਈਆਂ ਨੇ ਰੈੱਡ ਜੀਆਂ ਤੇ ਬੇਬੀ ਪਿੰਕ ਕਲਰ ਆ ਇਹਦਾ। ਨੇੜੇ ਕੱਪੜਾ ਬਹੁਤ ਸੋਹਣਾ ਜੀ, ਆਹ ਦੇਖੋ ਕੱਪੜਾ ਪਿਓਰ ਖਾਦੀ ਹੈਗੀ, ਡਿਜ਼ਾਈਨ ਫੈਬਰਿਕ ਬਹੁਤ ਘੈਂਟ ਆ, ਸਾਰੀ ਗਰਮੀ ਚ ਪੈਣ ਵਾਲਾ ਕੱਪੜਾ ਗਾ, ਇਹੋ ਜਿਹੀ ਗੱਲ ਨਹੀਂ ਹੈਗੀ। ਇਹ ਵੀ ਪੂਰਾ ਸੂਟ ਆਪਣੇ ਕੋਲੇ ਦੇਖੋ ਤੁਸੀਂ, ਬੇਬੀ ਪਿੰਕ ਕਲਰ ਆ ਇਹ। ਇਹ ਵੀ ਆਪਣੇ ਕੋਲ ਇੱਕੋ ਹੀ ਸੂਟ ਹੈਗਾ।
ਚਲੋ ਠੀਕ ਆ ਜੀ, ਤੇ ਇੰਨੇ ਕੁ ਸੂਟ ਜਿਹੜੇ ਆਪਾਂ ਤੁਹਾਨੂੰ ਦਿਖਾਏ ਨੇਗੇ, ਇੰਨੇ ਕੁ ਜਿਹੜੇ ਸੂਟ ਆਪਾਂ ਤੁਹਾਨੂੰ ਦਿਖਾਏ ਆ, ਮੈਨੂੰ ਉਮੀਦ ਆ ਕਿ ਤੁਹਾਨੂੰ ਸਾਰੇ ਸੂਟ ਹੀ ਬਹੁਤ ਪਸੰਦ ਆਉਣਗੇ। ਤੇ ਆਪਾਂ ਵਧੀਆ ਵਾਲੇ ਸੋਹਣੀ ਪ੍ਰਿੰਟ ਡਿਜ਼ਾਈਨਿੰਗ ਕਲਰ ਲੈ ਕੇ ਆਉਣੇ ਹੁੰਦੇ ਆ, ਜਿਹੜੇ ਕਿ ਪਰਸਨਲੀ ਆਪ ਨੂੰ ਪਸੰਦ ਹੁੰਦੇ ਨੇ। ਤੇ ਬਾਕੀ ਜਿਵੇਂ ਦਾ ਭੈਣਾਂ ਪਸੰਦ ਕਰਦੀਆਂ ਨੇ ਆਪਣੇ ਤੋਂ ਖਰੀਦਣਾ, ਆਪਾਂ ਉਦਾਂ ਦੀ ਲੈ ਕੇ ਆਉਂਦੇ ਆ, ਕਿਉਂਕਿ ਜਾਰਜੱਟ ਦੀ ਵੈਰਾਈਟੀ ਆਪਾਂ ਪਹਿਲਾਂ ਵੀ ਲੈ ਕੇ ਆਉਂਦੇ ਆ ਤੇ ਇਹ ਪਸੰਦ ਵੀ ਬਹੁਤ ਕਰਦੇ ਨੇ ਸਾਰੇ ਜਣੇ। ਤੇ ਬਹੁਤ ਲਾਈਟ weight ਕੱਪੜਾ ਹੁੰਦਾ ਗਾ ਇਹ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਪੈਂਦਾ ਨਹੀਂ। ਮੇਰੇ ਖੁਦ ਦੇ ਪਾਇਆ ਹੋਇਆ ਇਹ ਵਾਲਾ ਸੂਟ ਬਲੈਕ, ਇਹ ਵੀ ਜਾਰਜੱਟ ਦਾ ਹੀ ਆ। ਤੇ ਪਰ ਇਹ ਜਿਹੜੇ ਐਤਕੀ ਵਾਲੇ ਪ੍ਰਿੰਟ ਆਏ ਨੇ, ਕਲਰ ਆਏ ਨੇ, ਬਾਹਲੇ ਘੈਂਟ ਆਏ ਨੇਗੇ, ਬਹੁਤ ਸੋਹਣੇ ਨੇ ਸਾਰੇ ਰੰਗ। ਤੇ ਪਰ ਇਹ ਸੂਟ ਆਪਣੇ ਕੋਲੇ ਕੋਈ ਹੋਈ ਦੋ ਆ, ਬਾਕੀ ਸਾਰਾ ਇੱਕ ਇੱਕ ਹੀ ਹੈਗਾ। ਤੇ ਦੁਬਾਰਾ ਮਿਲੇ ਨਾ ਮਿਲੇ ਉਹ ਕੋਈ ਗਾਰੰਟੀ ਨਹੀਂ ਹੈਗੀ, ਹੈ ਨਾ। ਜਿਹਨੂੰ ਵੀ ਚਾਹੀਦਾ ਹੋਇਆ ਛੇ ਛੇ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ ਆਪਣੇ ਨੰਬਰ ਤੇ। ਬਾਕੀ ਤੁਹਾਨੂੰ ਮੈਂ ਸਾਰਾ ਹਿਸਾਬ ਕਿਤਾਬ ਦੱਸਤਾ। ਤੇ ਆਪਾਂ ਗੂਗਲ ਪੇ ਰਾਹੀਂ ਆਪਣੀ ਪੇਮੈਂਟ ਹੁੰਦੀ ਹੈ ਜੀ, ਐਡਵਾਂਸ ਪੇਮੈਂਟ ਹੁੰਦੀ ਆ। ਜਿੰਨ ਚਿਰ ਤੁਹਾਡੀ ਪੇਮੈਂਟ ਨਹੀਂ ਆਉਂਦੀ, ਉਨ ਚਿਰ ਆਪਾਂ ਸੂਟ ਆ ਜਿਹੜਾ ਪੈਕ ਨਹੀਂ ਕਰਦੇ। ਜਿੰਨ ਚਿਰ ਤੁਹਾਡੀ ਪੇਮੈਂਟ ਆ ਜਾਂਦੀ ਹੈ ਜਦੋਂ ਤੱਕ, ਫਿਰ ਤੁਹਾਡਾ ਜਿਹੜਾ ਆਰਡਰ ਆ ਉਹ ਰੈਡੀ ਹੋ ਜਾਂਦਾ ਗਾ। ਤੇ ਬਾਕੀ ਕੋਰੀਅਰ ਵਾਲਾ ਮੈਂ ਵੀ ਤੁਹਾਨੂੰ ਹਿਸਾਬ ਕਿਤਾਬ ਸਾਰਾ ਦੱਸਤਾ ਨਾ, ਉਹਦੇ ਪਿੱਛੇ ਮੈਸੇਜ ਹੁੰਦੇ ਨੇ ਭੈਣਾਂ ਦੇ, ਮੈਂ ਤਾਂ ਕਰਕੇ ਹਰੇਕ ਵੀਡੀਓ 'ਚ ਉਹ ਚੀਜ਼ ਕਲੀਅਰ ਕਰਦੀ ਹੁੰਦੀ ਹੈ। ਤੇ ਬਾਕੀ ਜਿਹਨੂੰ ਵੀ, ਹਾਂਜੀ, ਜਿਹਨੂੰ ਵੀ ਸੂਟ ਪਸੰਦ ਆਉਂਦੇ ਨੇ, ਆਪਦਾ ਸਕਰੀਨਸ਼ਾਟ ਲੈ ਕੇ ਭੇਜ ਦਿਓ। ਤੇ ਦੁਬਾਰਾ ਫੇਰ ਮਿਲਾਂਗੇ ਆਪਾਂ ਹੋਰ ਨਵੇਂ ਸੋਹਣੇ ਸੂਟਾਂ ਦੇ ਨਾਲ। ਤੇ ਚਲੋ ਜੀ, ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।